ਪੰਜਾਬ ਦੇ ਲੋਕੋ, ਆਹ ਦੇਖੋ ਬੇਅੰਤਾ ਬੁੱਚੜ ਦੀ ਰੂਹ ਜਿਹੜੇ ਬੰਦੇ ਚ ਆਈ ਆ। ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ, ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ, ਮਰਨ ਕਿਨਾਰੇ ਬੈਠੇ ਆ। ਪੰਜਾਬ ਦੇ ਲੋਕੋ, ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ।
ਰੈਪ ਕਰਦੇ ਦੁਬਾਰਾ ਬਾਰੀ ਪੱਟੀ ਜਾਂਦੇ ਆ।
ਖੜ ਜਾ, ਖੜ ਜਾ।
ਬਾਈ, ਬਾਰੀ ਖੋਲਦਾ, ਪੱਟੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ।
ਹਾਂਜੀ, ਇੱਧਰ ਕਰ ਮਾੜਾ ਜਿਹਾ, ਇੱਧਰ ਨੂੰ ਕਰ ਮਾੜਾ, ਐਨ ਕਰੀ।
ਆ ਬਾਈ, ਬਾਰੀ ਖੋਲਦਾ, ਪੱਟੀ ਜਾਂਦੇ ਆ, ਮਗਰ ਡਾਂਗਾਂ ਮਾਰੀ ਜਾਂਦੇ ਆ।
ਪੰਜਾਬ ਦੇ ਲੋਕੋ, ਆ ਦੇਖੋ ਬੇਅੰਤਾ ਬੁੱਚੜ ਦੀ ਰੂਹ ਜਿਹੜੇ ਬੰਦੇ ਚ ਆਈ ਆ। ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ, ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ, ਮਰਨ ਕਿਨਾਰੇ ਬੈਠੇ ਆ। ਪੰਜਾਬ ਦੇ ਲੋਕੋ, ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ। ਚੱਲ ਕੇ ਦੁਬਈ ਤੋਂ ਕੋਈ ਆਇਆ, ਤੁਹਾਡੀਆਂ ਨਸਲਾਂ ਨੂੰ ਅੰਮ੍ਰਿਤ ਛਕਾ ਤੇ, ਚਿੱਟੇ ਛਡਾ ਤੇ, ਸਿੱਖੀ ਨਾਲ ਜੋੜ ਤੇ। ਕੱਲ ਨੂੰ ਇਕੱਠ ਸੀ ਬਾਈ, ਥਾਂ ਥਾਂ ਤੇ ਨਾਕੇ ਆ। ਉਹ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਵੇ ਨੇ ਆਪਣੇ ਪੁਲ ਦਰਿਆਵਾਂ ਦੇ, ਸਾਰਿਆਂ ਦੇ ਨਾਕੇ ਆ।
ਬਾਈ, ਆ ਬਾਰੀ ਪੱਟੀ ਜਾਂਦੇ।
ਬਾਰੀ ਨਾ ਖੋਲ੍ਹੀਂ, ਬਾਰੀ ਨਾ ਖੋਲ੍ਹੀਂ। ਸੋ ਇਸ ਕਰਕੇ ਬਾਈ, ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ, ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ, ਕੱਲ ਨੂੰ ਵੱਧ ਤੋਂ ਵੱਧ ਅੰਮ੍ਰਿਤਸਰ ਪਹੁੰਚੋ ਬਾਈ। ਇਹ ਜ਼ਕਰੀਏ ਖਾਨ ਦੀ ਰੂਹ ਹੈ, ਬੇਅੰਤੇ ਬੁੱਚੜ ਦੀ ਰੂਹ ਜਿਹੜੇ ਇਨਸਾਨ ਚ ਆਈ ਆ। ਐਡਾ ਧੱਕਾ ਯਾਰ, ਇਕੱਠ ਵੀ ਨਹੀਂ ਹੋਣ ਦੇ ਰਹੇ। ਥਾਂ ਥਾਂ ਤੇ ਨਾਕੇ ਆ ਬਾਈ, ਥਾਂ ਥਾਂ ਤੇ ਨਾਕੇ ਆ। ਸੋ ਪੰਜਾਬ ਦੇ ਲੋਕੋ, ਹੁਣ ਤੁਹਾਡੇ ਸਾਰੇ ਗੱਲ ਖੜੀ ਆ।
ਬਾਈ, ਬਾਈ ਪੱਟੀ ਜਾਂਦੇ ਆ ਬਾਰੀ।
ਹਾਂਜੀ, ਕਰਦੇ ਆ, ਕੋਈ ਗੱਲ ਨਹੀਂ, ਕਰਦੇ ਆ ਜੀ, ਕਰਦੇ ਆ। ਕੱਲ ਨੂੰ ਬਾਈ ਅੰਮ੍ਰਿਤਸਰ ਪਹੁੰਚਣਾ, ਹਰ ਹਾਲ 'ਚ ਪਹੁੰਚਣਾ ਤੁਸੀਂ। ਸਾਰੇ ਬੰਦਿਆਂ ਨੂੰ ਘਰੋਂ ਘਰੀ ਫੜੀ ਜਾਂਦੇ ਆ, ਤੇ ਰਾਹ 'ਚ ਫੜ ਲਿਆ, ਥਾਂ ਥਾਂ ਤੇ ਨਾਕੇ ਆ ਬਾਈ। ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਿਉਂਦੇ ਰਹਿਣ ਜਾਂ ਅਸੀਂ ਉਹਨਾਂ ਨੂੰ NSA ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ, ਤਾਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਪਹੁੰਚਣਾ ਚਾਹੀਦਾ ਰੋਕਾਂ ਟੋਕਾਂ ਤੋੜ ਕੇ ਬਾਈ। ਆਹ ਦੇਖੋ, ਆਹ ਕਿੱਡਾ ਧੱਕਾ ਫੋਰਸਾਂ।